ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਸੱਤ ਰਾਤਾਂ ਚੰਦਰੀਆਂ ਪੋਹਦੀਆਂ, ਪਾਲਾ ਕੱਕਰ ਲੋਹੜੇ ਦਾ। ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਔਖਾ ਦੱਸਣਾ ਦਰਦ ਵਿਛੋੜੇ ਦਾ।
ਭਾਗ 1 ਵਿੱਚ 21 ਕਵਿਤਾਵਾਂ ਧਾਰਮਿਕ ਵਿਸ਼ਿਆਂ ਨਾਲ ਅਤੇ ਭਾਗ 2 ਵਿੱਚ 26 ਕਵਿਤਾਵਾਂ ਸਮਾਜਿਕ ਅਤੇ ਰਾਜਨੀਤਿਕ ਵਿਸ਼ਿਆਂ ਨਾਲ ਸੰਬੰਧਿਤ ਹਨ।
ਜਿਹੜੀ ਵਿੱਦਿਆ ਹੈ, ਜਿਹੜਾ ਕੋਈ ਨਹੀਂ ਲੈਂਦਾ, ਉਹ ਛੇਤੀ ਥੱਕ ਜਾਂਦਾ ਹੈ। ਜਿਹੜਾ ਉਹ ਇਹਨਾਂ ਚੀਜ਼ਾਂ ਨੂੰ ਪੜ੍ਹਦਾ ਹੈ, ਸੁਣਦਾ ਹੈ, ਇਹਨਾਂ ਤੇ ਵਿਚਾਰ ਕਰਦਾ ਹੈ, ਫਿਰ ਉਹ ਜੀਵਨ ਦੇ ਵਿੱਚ ਲੜਾਈ ਲੜਦਾ ਰਹਿੰਦਾ ਹੈ।
ਅੱਜ ਅਸੀਂ ਖੜ੍ਹੇ ਹਾਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ ਦੇ ਲਾਇਬ੍ਰੇਰੀ ਹਾਲ ਦੇ ਸਾਹਮਣੇ, ਜਿੱਥੇ ਕੁਛ ਹੀ ਪਲਾਂ ਬਾਅਦ ਪੰਜਾਬੀ ਦੇ ਬਹੁਤ ਹੀ ਨਾਮਵਰ ਕਵੀ ਹਾਕਮ ਸਿੰਘ ਨੱਤਿਆਂ ਦੀ ਕਿਤਾਬ ਜੀਵਨ ਦੇ ਰੰਗ ਰਿਲੀਜ਼ ਕੀਤੀ ਜਾ ਰਹੀ ਹੈ ਤੇ ਉਸ ਉਪਰੰਤ ਖੁੱਲ੍ਹਾ ਕਵੀ ਦਰਬਾਰ ਵੀ ਹੋਏਗਾ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੀਆਂ ਝਲਕੀਆਂ ਤੇ ਦਿਖਾਵਾਂਗੇ ਕਵੀ ਦਰਬਾਰਾਂ ਦੀਆਂ ਜੋ ਅਲੱਗ-ਅਲੱਗ ਸ਼ਹਿਰਾਂ ਦੀ ਸ਼ਾਇਰੀ ਦਾ ਰੰਗ। ਕਿਹੜੇ ਜ਼ਿੰਦਗੀ ਦੇ ਰੰਗਾਂ ਨੂੰ ਪਰੋਇਆ ਹੈ। ਸੋ ਉਹ ਕਿਤਾਬ ਦਾ ਜੋ ਪੜਚੋਲ ਕਰਨਗੇ, ਜਿਨ੍ਹਾਂ ਨੇ ਆਪਣੀਆਂ ਲਿਖਤਾਂ ਦੇ ਰਾਹੀਂ ਇਹਦੀ ਪੜਚੋਲ ਕੀਤੀ ਹੈ, ਜਿਨ੍ਹਾਂ ਨੇ ਇਸ ਕਿਤਾਬ ਨੂੰ ਬਹੁਤ ਬਰੀਕੀ ਦੇ ਨਾਲ ਵਾਚਿਆ ਹੈ, ਸੋ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਹੁਣ ਪੇਪਰ ਜੋ ਹੈ ਉਹ ਆਪਣੇ ਪੜ੍ਹਨਗੇ। ਉਸ ਤੋਂ ਬਾਅਦ ਆਪਾਂ ਉਸ ਕਿਤਾਬ ਤੇ ਜਿੰਨੀ ਗੱਲ ਹੋਰ ਕੀ ਹੋਏ।
ਚਲੋ। ਅੱਜ ਸਾਹਿਤਕ ਸੱਥ ਖਰੜ ਦੀ ਮੀਟਿੰਗ ਦੇ ਵਿੱਚ ਸਰਦਾਰ ਹਾਕਮ ਸਿੰਘ ਨੱਤਿਆਂ ਦੀ ਕਾਵਿ ਪੁਸਤਕ ਜੀਵਨ ਦੇ ਰੰਗ ਰਿਲੀਜ਼ ਕੀਤੀ ਗਈ ਹੈ, ਲੋਕ ਅਰਪਣ ਕੀਤੀ ਗਈ ਹੈ, ਕਵੀ ਦਰਬਾਰ ਹੋਇਆ ਜੀ। ਅੱਜ ਇਸ ਪੁਸਤਕ ਦੇ ਲੇਖਕ ਹਾਕਮ ਸਿੰਘ ਨੱਤਿਆਂ ਸਾਡੇ ਨਾਲ ਨੇ। ਆਓ ਇਹਨਾਂ ਦੇ ਵਿਚਾਰ ਸੁਣਦੇ ਹਾਂ ਹਾਕਮ ਸਿੰਘ ਨੱਤਿਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਦੱਸਿਆ ਹੈ ਕਿ ਅੱਜ ਗੁਰੂ ਦੀ ਕਿਰਪਾ ਦੁਆਰਾ, ਸੰਗਤਾਂ ਦੀ ਅਸ਼ੀਰਵਾਦ ਸਦਕਾ ਇੱਕ ਬਹੁਤ ਹੀ 50 ਸਾਲਾਂ ਦੀ ਮਿਹਨਤ ਨੂੰ ਬੂਰ ਪਿਆ ਕਿਤਾਬ ਜੀਵਨ ਦੇ ਰੰਗ ਜੋ ਲਿਖਣ ਦਾ ਉਪਰਾਲਾ ਬਖਸ਼ਿਆ ਗੁਰੂ ਨੇ, ਅੱਜ ਸਾਹਿਤਕ ਸੱਥ ਵੱਲੋਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਲੋਕ ਅਰਪਣ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਦਾਸ ਨੇ ਤਿੰਨ ਰੰਗਾਂ ਦਾ ਜ਼ਿਕਰ ਕੀਤਾ ਹੈ ਜੀਵਨ ਦੇ ਰੰਗ, ਇੱਕ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਰੰਗ। ਉਹਦੇ ਵਿੱਚ ਜੋ ਵੀ ਲਿਖਿਆ ਹੈ ਉਹ ਦੱਸਦੇ ਜੋ ਦੁਨੀਆ ਵਿੱਚ ਵਰਤਾਰਾ ਵਰਤ ਰਿਹਾ ਹੈ, ਜੋ ਇਤਿਹਾਸਕ ਚੀਜ਼ਾਂ ਲਿਖੀਆਂ ਹੋਈਆਂ, 1947 ਤੋਂ ਪਹਿਲਾਂ ਦਾ ਕੀ ਹਾਲ ਸੀ, ਬਾਅਦ 'ਚ ਕੀ ਵੰਡ ਵੇਲੇ ਕੀ ਹੋਇਆ, ਅਤੇ ਗੁਰੂਆਂ ਦੇ ਬਾਰੇ ਜੋ ਇਤਿਹਾਸਕ ਚੀਜ਼ਾਂ, ਪੰਜ ਪਿਆਰਿਆਂ ਦਾ ਇਤਿਹਾਸ, ਹੋਰ ਕਈ ਚੀਜ਼ਾਂ ਐਸੀਆਂ ਐਸੀਆਂ ਇਤਿਹਾਸਕ ਚੀਜ਼ਾਂ ਜੋ ਮੈਂ 10 ਦਿਨ ਜਾ ਕੇ ਦਰਸ਼ਨ ਕੀਤੇ ਹਨ ਜਗ੍ਹਾ 'ਤੇ, ਅਤੇ ਜੋ ਚੀਜ਼ਾਂ ਵਰਤ ਰਹੀਆਂ ਅੱਜ ਸਮਾਜ ਦੇ ਵਿੱਚ, ਪੰਜ ਆਬ ਤੋਂ ਪੰਜ ਐਬ ਦਾ ਸਫ਼ਰ, ਅੱਜ ਨਸ਼ਿਆਂ ਦਾ ਜ਼ੋਰ, ਗੁੰਡਾਗਰਦੀ, ਬੇਰੁਜ਼ਗਾਰੀ, ਇਹ ਸਾਰਾ ਹੀ ਜ਼ਿਕਰ ਕੀਤਾ ਕਿਤਾਬ ਦੇ ਵਿੱਚ। ਅਤੇ ਸਭ ਤੋਂ ਵੱਡੀ ਚੀਜ਼ ਹੈ ਬਜ਼ੁਰਗਾਂ ਦੇ ਮਾਣ ਸਤਿਕਾਰ ਲਈ ਦਾਸ ਨੇ ਬੜਾ ਉਪਰਾਲਾ ਕੀਤਾ ਲਿਖਣ ਦਾ, ਤਾਂ ਕਿ ਬਜ਼ੁਰਗਾਂ ਦਾ ਜੋ ਅੱਜ ਮਾਤਾ ਪਿਤਾ ਸਤਿਕਾਰ ਸਮਾਜ ਵਿੱਚ ਘਟਦਾ ਜਾ ਰਿਹਾ ਹੈ, ਸੋ ਇਹ ਬੱਚਿਆਂ ਨੂੰ ਬੇਨਤੀ ਹੈ ਕਿ ਉਹ ਆਪਣੀ ਇਸ ਸ਼ਾਇਦ ਕਿਤਾਬ ਤੋਂ ਕੋਈ ਨਾ ਕੋਈ ਸੇਧ ਲੈ ਸਕਣ, ਤਾਂ ਕਿ ਆਪਣੇ ਬੱਚਿਆਂ ਦੀ ਮਾਂ ਬਾਪ ਦੀ ਸੇਵਾ ਕਰਦੇ ਰਹਿਣ। ਅਤੇ ਨਾਲ ਹੀ ਅੱਜ ਦਾ ਰਾਜਨੀਤਿਕ ਰੰਗ, ਜੋ ਅੱਜ ਰਾਜਨੇਤਾ ਦੇ ਰੰਗ ਹੈ, ਰਾਜਨੀਤਿਕ ਰੰਗ, ਉਹ ਵੀ ਵਿਸ਼ੇ ਵਰਣਨ ਕੀਤਾ ਹੈ, ਤਾਂ ਕਿ ਇਸ ਦੁਨੀਆ ਵਿੱਚ ਜੋ ਹੋ ਰਿਹਾ ਅੱਜ, ਕਿੱਦਾਂ ਚਪੂਛਾਂ ਮਾਰਦੀਆਂ ਕੁਰਸੀ ਚੌਧਰ ਵਾ ਪੈਸੇ ਪਿੱਛੇ, ਉਹ ਸਭ ਦੇ ਜ਼ਿਕਰ ਕੀਤਾ ਹੈ। ਸੋ ਮੈਂ ਇਹੀ ਆਸ ਕਰਾਂਗਾ ਕਿ ਜਿਹੜਾ ਜੀਵਨ ਦੇ ਰੰਗ ਲਿਖਿਆ ਹੈ, ਇਹ ਕੋਈ ਨਾ ਕੋਈ ਸਮਾਜ ਨੂੰ ਸੇਧ ਦੇਣ ਵਾਸਤੇ ਸਾਬਤ ਹੋਵੇ। ਅਤੇ ਮੇਰੇ ਨਾਲ ਖੜ੍ਹੇ ਹਨ ਸਾਡੇ ਪ੍ਰੋਫੈਸਰ ਅਮਰ ਸਿੰਘ ਜੀ ਪ੍ਰਧਾਨ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਕਿਤਾਬ ਲਿਖੀ ਗਈ ਹੈ, ਤਾਂ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅਤੇ ਨਾਲ ਹੀ ਸਾਹਿਤਕ ਸਾਥ ਭਾਈ ਆਪਣਾ ਜਸਵਿੰਦਰ ਸਿੰਘ ਕਾਈਨੌਰ, ਸਰਦਾਰ ਪਿਆਰਾ ਸਿੰਘ ਜੀ ਰਾਹੀ, ਦਵਿੰਦਰਪਾਲ ਸਿੰਘ ਜੀ ਅਤੇ ਜੋ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਹਨ, ਤਰਸੇਮ ਸਿੰਘ ਜੀ ਕਾਲੇਵਾਲ ਜੋ ਖੁਦ ਕਵੀ ਹਨ। ਸੋ ਸਾਰਿਆਂ ਨੇ ਬੜੀ ਉੱਦਮ ਕਰਕੇ ਇਹ ਜੋ ਮੇਰਾ ਬਲ ਬਖਸ਼ਿਆ, ਆਪਣੀ ਪ੍ਰੇਰਨਾ ਬਖਸ਼ੀ ਹੈ, ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹਿਮ ਪੜਾਅ ਹੈ ਅੱਜ ਜੋ ਹਾਕਮ ਸਿੰਘ ਨੱਤਿਆਂ ਜੀ ਦੀ ਜ਼ਿੰਦਗੀ ਦਾ ਹੈ ਕਿ ਜਿਨ੍ਹਾਂ ਨੇ ਪਹਿਲਾਂ ਦੋ ਪੁਸਤਕਾਂ।
ਸਾਗਰ ਨੀਰ ਭਰਿਆ, ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਅਪਾਵੋ, ਦਇਆ ਕਰੋ ਕਿਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ। ਜੀੜਾ ਅਗ।
ਹੀ ਮਨ ਕੋ ਏ ਲਾਲਚ ਹਉ ਗੁਰ ਤਾਹਿ ਉਚਰੋ। ਜਬ ਆਵ ਕੀ ਔਧ ਨਿਦਾਨ ਬਣੇ, ਅਤਿ ਹੀ ਰਣ ਮੇ ਤਬ ਜੂਝ ਮਰੋ। ਜਬ ਆਈ ਆਪ ਨਿਦਾਨ ਬਣੇ, ਅਤਿ ਹੀ ਰਣ ਮੇ ਮੈਂ ਜੂਝ ਮਰੋ। ਦੇਹੋ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮ ਤੇ ਕਬ ਹੂੰ ਨਾ ਟਰੋ। ਸ਼ੁਭ ਕਰਮ ਤੇ ਕਬ ਹੂੰ ਨਾ ਟਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੁੱਲ 47 ਕਵਿਤਾਵਾਂ ਪੇਸ਼ ਕੀਤੀਆਂ ਹਨ। ਇਹ ਕਾਵਿ ਸੰਗ੍ਰਹਿ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਭਾਗ 1 ਵਿੱਚ 21 ਕਵਿਤਾਵਾਂ ਧਾਰਮਿਕ ਵਿਸ਼ਿਆਂ ਨਾਲ ਅਤੇ ਭਾਗ 2 ਵਿੱਚ 26 ਕਵਿਤਾਵਾਂ ਸਮਾਜਿਕ ਅਤੇ ਰਾਜਨੀਤਿਕ ਵਿਸ਼ਿਆਂ ਨਾਲ ਸੰਬੰਧਿਤ ਹਨ। ਲੇਖਕ ਨੇ ਸੱਤਾਂ ਦਹਾਕਿਆਂ ਦੇ ਆਪਣੇ ਮਨੁੱਖੀ ਜੀਵਨ ਚੋਂ ਕਾਫੀ ਕੁਝ ਨੇੜਿਓਂ ਤੱਕਦਿਆਂ ਲਿਖਣ ਦੀ ਕਲਾ ਨਾਲ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰੀਆਂ ਕਵਿਤਾਵਾਂ ਦਾ ਪੂਰਾ ਸੰਬੰਧ ਭਾਵੇਂ ਪੰਜਾਬ ਦੇ ਸੱਭਿਆਚਾਰਕ, ਇਤਿਹਾਸਕ ਅਤੇ ਧਾਰਮਿਕ ਵਿਸ਼ਿਆਂ ਨਾਲ ਸੰਬੰਧਿਤ ਹੈ, ਲੇਕਿਨ ਇਸ ਵਿੱਚ ਕੁਝ ਰਾਸ਼ਟਰੀ ਪੱਧਰ ਦੇ ਵਿਸ਼ਿਆਂ ਨੂੰ ਸ਼ਾਮਲ ਕਰਕੇ ਖੇਤਰ ਦੇ ਦਾਇਰੇ ਨੂੰ ਵਿਸ਼ਾਲ ਕੀਤਾ ਗਿਆ ਹੈ।
ਕਿਤਾਬ ਨੂੰ ਪੜਚੋਲਣ ਦਾ ਤਾਂ ਜ਼ਿਆਦਾ ਸਿਹਰਾ ਅਮਰ ਸਿੰਘ ਪ੍ਰਧਾਨ ਉਹਨਾਂ ਨੇ ਹੀ ਪੂਰਾ ਕਰ ਦਿੱਤਾ ਸੀਗਾ ਕਿ ਕਿਤਾਬ ਵਿੱਚ ਕੀ ਹੈਗਾ। ਪ੍ਰੀਫੇਸ ਭੂਮਿਕਾ ਵਿੱਚ ਪਹਿਲਾਂ ਹੀ ਲਿਖਤਾ ਕਿ ਕਿਹੜੀ ਬਾਖੂਬੀ ਚੀਜ਼ ਇਹਨਾਂ ਨੇ ਕੱਢ ਕੇ ਰੱਖਤੀ। ਫਿਰ ਵੀ ਮੈਂ ਤੁਹਾਨੂੰ ਹੈਗਾ ਦੱਸਾਂ ਕਿ ਭਾਈ ਸਾਹਿਬ ਉਹਨਾਂ ਨੇ ਤਾਂ ਕਿਤਾਬ ਨੂੰ ਦੋ ਭਾਗਾਂ 'ਚ ਵੰਡਿਆ, ਧਾਰਮਿਕ ਕਿਤਾਬ ਕਵਿਤਾਵਾਂ ਵਿੱਚ ਤੇ ਸਮਾਜਿਕ ਰਾਜਨੀਤਿਕ, ਪਰ ਮੇਰੇ ਹਿਸਾਬ ਨਾਲ ਮੈਂ ਇਹਨੂੰ ਤਿੰਨ ਭਾਗਾਂ ਵਿੱਚ ਵੰਡ ਲਿਆ। ਸਾਹਿਬ ਜੀ ਸ਼ਬਦ ਗੁਰੂ ਭੰਡਾਰ। ਇਸ ਤਰ੍ਹਾਂ ਹੀ ਨਮਸਕਾਰਾਂ ਕਰਦੇ ਹੋਏ।
ਫਤਿਹ ਬੁਲਾਉਂਦਾ ਵਾਂ ਔਰ ਨਾਲ ਇਹ ਬੇਨਤੀ ਵੀ ਕਰਦਾ ਵਾਂ ਕਿ ਆਰੰਭ ਤੋਂ ਪਹਿਲਾਂ ਜੀਵਨ ਦੇ ਰੰਗ ਪੁਸਤਕ ਦੇ ਬਾਰੇ ਕੁਝ ਕਹਿਣ ਤੋਂ ਪਹਿਲਾਂ, ਇਸ ਕਰਕੇ ਮੈਂ ਕਿਹਾ ਆਰੰਭ ਤੋਂ ਪਹਿਲਾਂ ਦੋ ਤਿੰਨ ਗੱਲਾਂ ਮੈਂ ਕਰਨੀਆਂ ਚਾਹਾਂਗਾ, ਕਿਉਂਕਿ ਇਹ ਕਵਿਤਾਵਾਂ ਦੀ ਕਿਤਾਬ ਹੈ। ਇਹ ਕਵਿਤਾਵਾਂ ਵਿਹਲੇ ਬਹਿ ਕੇ ਨਹੀਂ ਲਿਖੀਆਂ ਗਈਆਂ, ਲੇਜ਼ਰ ਲਾਈਫ ਵਿੱਚ ਰਹਿ ਕੇ ਨਹੀਂ ਲਿਖੀਆਂ ਗਈਆਂ। ਇਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਸੰਘਰਸ਼ ਰਿਹਾ। ਕਵੀ ਜ਼ਮੀਨ ਦੇ ਨਾਲ ਜੁੜਿਆ, ਇਹਨਾਂ ਵਾਹੀ ਵੀ ਕੀਤੀ ਆ, ਖੇਤੀ ਕੀਤੀ ਆ। ਇਹਨਾਂ ਨੂੰ ਪਤਾ ਵਾ ਕਿ ਅਗਰ ਕਿਸੇ ਬੂਟੇ ਦੀ ਜੜ ਜਿੰਨੀ ਜ਼ਿਆਦਾ ਗਹਿਰੀ ਹੋਏਗੀ।
ਸਿਰ ਝੁਕਦਾ ਇਹਨਾਂ ਦਾ ਨਾਮ ਲੈ ਕੇ। ਕੁੰਮਾ ਲక్ష్ਮੀ ਮੋਤੀ ਟੋਡਰ, ਹਾਕਮ ਸਿੰਘ ਇਹ ਪੂਜਣ ਜੋਗਰ। ਸਰਹੰਦ ਕੰਧ ਤੇ ਮੁੱਕ ਗਿਆ ਪੰਧ, ਸਰਹੰਦ ਕੰਧ ਤੇ ਮੁੱਕ ਗਿਆ ਪੰਧ, ਸਬਰ ਸ਼ਹੀਦੀ ਹਬ ਤੋੜੇ ਦਾ। ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਸੱਤ ਰਾਤਾਂ ਚੰਦਰੀਆਂ ਪੋਹਦੀਆਂ, ਪਾਲਾ ਕੱਕਰ ਲੋਹੜੇ ਦਾ। ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ, ਔਖਾ ਦੱਸਣਾ ਦਰਦ ਵਿਛੋੜੇ ਦਾ, ਔਖਾ ਸੁਣਨਾ ਵੀ ਦਰਦ ਵਿਛੋੜੇ ਦਾ। ਕਿਵੇਂ ਦੱਸਾਂ ਮੈਂ ਦਰਦ ਵਿਛੋੜੇ ਦਾ।
ਦੇ ਵਿੱਚ ਆ ਕੇ ਅੱਜ ਸ਼ਮੂਲੀਅਤ ਕੀਤੀ ਹੈ। ਅਤੇ ਇਹਨਾਂ ਨੇ ਦੇਖੋ, ਮੈਂ ਆਪਣੇ ਪਿੰਡ ਦੇ ਵਿੱਚ ਐਜ ਏ ਸਰਪੰਚ ਕੰਮ ਕਰਦਾ ਮੈਨੂੰ ਮੌਕਾ ਮਿਲਿਆ। ਮੈਂ ਸਭ ਨਾਲੋਂ ਪਹਿਲਾਂ ਲਾਇਬ੍ਰੇਰੀ ਬਣਾਈ ਹੈ। ਸਾਡੇ ਪਿੰਡ ਦੇ ਮੇਰੇ ਨਾਲ ਬਲਜੀਤ ਸਿੰਘ ਬੈਠੇ ਹੈ, ਇੱਕ ਦਵਿੰਦਰ ਸਿੰਘ ਦੀ ਸਿਸਟਰ ਬੈਠੀ ਹੈ, ਇਹਨਾਂ ਨੇ ਸਹਿਯੋਗ ਦਿੱਤਾ ਮੈਨੂੰ। ਮੈਂ ਲਾਇਬ੍ਰੇਰੀ ਬਣਾਈ ਔਰ ਲਾਇਬ੍ਰੇਰੀ ਦਾ ਮੇਰਾ ਬਣਾਉਣ ਦਾ ਇੱਕੋ ਇੱਕ ਮਕਸਦ ਤਾ, ਕਿਉਂਕਿ ਮੈਂ ਇੱਕ ਗੱਲ ਪੜ੍ਹੀ ਸੀ ਵੀ ਜਿਹੜੇ ਵੀ ਸਮਾਜ ਦੇ ਵਿੱਚ ਕਿਤਾਬਾਂ ਦੀ ਪੁੱਛ ਹੋਵੇ, ਉਹ ਸਮਾਜ ਕਦੇ ਪਿੱਛੇ ਨਹੀਂ ਰਹਿ ਸਕਦਾ, ਉਹ ਹਮੇਸ਼ਾ ਅਗਾਂਹਵਧੂ ਸਮਾਜ ਬਣਦਾ ਹੈ। ਪਰ ਬਦਕਿਸਮਤੀ ਹੈ ਵੀ ਸਾਡੇ ਬੱਚੇ ਕਿਤਾਬਾਂ ਨਾਲੋਂ ਟੁੱਟ ਕੇ ਮੋਬਾਈਲਾਂ ਨਾਲ ਤਾਂ ਜੁੜਦੇ ਹੈ, ਪਰ ਕਿਤਾਬਾਂ ਨਾਲ ਜੋੜਨਾ ਬੜਾ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਦਾ ਵੀ ਉਸ ਪਾਸੇ ਨੂੰ ਬਹੁਤਾ ਕਿਸੇ ਦਾ ਪੱਖ ਨਹੀਂ ਹੈਗਾ। ਪਰ ਸਮਾਜ ਸੇਵੀ ਜਿਹੜੇ ਤੁਸੀਂ ਲੋਕ ਬੈਠੇ ਹੈ, ਤੁਸੀਂ ਲੋਕ ਇੰਨੀ ਕੁ ਜਾਗਰੂਕਤਾ ਪੈਦਾ ਕਰ ਸਕਦੇ ਹੈ ਕਿ ਆਪਣੇ ਸਮਾਜ ਦੇ ਵਿੱਚ ਕਿਤਾਬਾਂ ਦੀ ਮਤਲਬ ਇੱਕ ਐਸੀ ਮੰਜ਼ਿਲ ਬਣਾ ਸਕਦੇ ਹੈ ਜਿਹਦੇ ਨਾਲ ਸਾਡੇ ਬੱਚੇ ਪੜ੍ਹ ਕੇ ਅਗਾਂਹਵਧੂ ਸਮਾਜ ਨੂੰ ਸਿਰਜ ਸਕਦੇ ਹੈ।
ਤੇ ਕਿੰਨੀ ਬਾਕੀ ਏ, ਮੈਨੂੰ ਇਹੋ ਹਿਸਾਬ ਲੈ ਬੈਠਾ, ਮੈਨੂੰ ਇਹੋ ਹਿਸਾਬ ਲੈ ਬੈਠਾ।
ਨਾ ਮੈਂ ਲਿਖਾਰੀ ਆ ਤੇ ਨਾ ਕਵੀ ਆ, ਪਰ ਇਹ ਸਾਹਿਤ ਸਭਾ ਵਿੱਚ ਆਏ ਤੇ ਮਨ ਨੂੰ ਸਕੂਨ ਬੜਾ ਮਿਲਦਾ। ਸੋ ਸਰਦਾਰ ਹਾਕਮ ਸਿੰਘ ਦੀ ਬਹੁਤ ਵਡਿਆਈ ਅੱਜ, ਜਿਨ੍ਹਾਂ ਨੇ 47 ਕਵਿਤਾਵਾਂ ਇਹਦੇ ਵਿੱਚ।
चाहती हूँ, क्या दिला पाओगे इंसाफ मेरे साथ हुए रेप का, दहेज के लिए प्रताड़ना का, सास ससुर के खिलाफ मेरे साथ हुए दुर्व्यवहार में, उन माँ बाप से जो मुझे पैदा ही नहीं करना चाहते थे, उन भाइयों से।
ਮਰਨ ਦਿਓ ਨਾ। ਸੁਪਨੇ ਮਰਨ ਦਿਓ ਨਾ, ਜੇ ਕੁਝ ਕਰਨਾ ਤਾਂ। ਸੁਪਨੇ ਮਰਨ ਦਿਓ ਨਾ, ਜੇ ਕੁਝ ਕਰਨਾ ਤਾਂ। ਫੁੱਲਾਂ ਵਾਕਰ ਹੱਸਣਾ, ਜਿਊਣਾ ਮਰਨਾ ਤਾਂ। ਸੁਪਨੇ ਮਰਨ ਦਿਓ ਨਾ।
ਹੋ ਰਾਂਝੇ ਖਾਏ ਗੁੱਸਾ ਸਿਰ ਧੌਲ ਮਾਰੀ, ਰਾਂਝੇ ਖਾਏ ਗੁੱਸਾ ਸਿਰ ਧੌਲ ਮਾਰੀ, ਕਹੀ ਚੰਬੜੀ ਆਣ ਤੂੰ ਵਾਂਗ ਰਿਹਾ, ਹੱਥ ਪਕੜ ਕੇ ਜੁੱਤੀਆਂ ਮਾਰ ਬੁੱਕਲ। ਹੋ ਰਾਂਝਾ ਹੋਏ ਤੁਰਿਆ ਵਾਰਸ ਸ਼ਾਹ ਜਿਹਾ। ਖਬਰ ਭਾਈਆਂ ਨੂੰ ਲੋਕਾਂ ਜਾਏ ਦਿੱਤੀ, ਖਬਰ ਭਾਈਆਂ ਨੂੰ ਲੋਕਾਂ ਜਾਏ ਦਿੱਤੀ, ਧੀਤੋ ਰੁੱਸ ਹਜ਼ਾਰਿਓਂ ਚੱਲਿਆ ਜੇ, ਹੋ ਪਕੜ ਰਾਹ ਤੁਰਿਆ ਹੰਝੂ ਨੈਣ ਵਗਣ। ਹਾਂ, ਨੀਰ ਨਦੀ ਦਾ ਜਿਵੇਂ ਉਛਲਿਆ ਜੇ। ਅੱਗੋਂ ਵੀਰ ਦੇ ਵਾਸਤੇ ਭਾਈਆਂ ਨੇ ਅੱਧ ਵਾਟਿਓ ਰਾਹ ਆ ਮੱਲਿਆ ਜੇ। ਹੋ ਵਾਰਿਸ ਸ਼ਾਹ ਦੇ ਹੱਕ ਦਾ ਰੱਜ ਕਹੀਏ, ਹਾਂ, ਤਦੋਂ ਅਰਸ਼ ਅੱਲਾ ਦਾ ਹੱਲਿਆ ਜੇ।
ਸਿਫਤ ਲਗਾ ਕਰ ਰੀਝ, ਵਿਦਿਆ ਹੋਵੇ ਜਗਤ ਚੋਂ ਬੀਜ ਧਰਮ ਦਾ ਬੀਜ। ਸੋਹਣੀ ਲੱਗਦੀ ਮਜਲਿਸ ਸਿਆਣੀ, ਸੁਣ ਲਓ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰ ਜੇ ਐ। ਸੁਣ ਬਾਬੇ।
ਦੀ ਬਾਣੀ ਲੱਖ ਗੁਨਾਹੀ ਤਰ ਗਏ ਐ। ਆਦਿ ਗ੍ਰੰਥ ਬਣਾਇਆ ਜਿਸ ਨੇ, ਔਗਣ ਪਾਪ ਬੜੇ ਤੋਂ ਨਿਸਣੇ। ਲੱਗ ਜੇ ਸੁਰਗ ਘੜੀ ਵਿੱਚ ਦਿਸਣੇ, ਪਰ ਕੁਝ ਲੋੜ ਵਿਚਾਰਾਂ ਦੀ। ਦਿਲੋਂ ਸਿਫਤ ਨੇ ਕਰਦੇ ਸੇਵਕ 10 ਅਵਤਾਰਾਂ ਦੀ। ਦੂਜੇ ਗੁਰੂ ਅੰਗਦ ਜੀ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਜਿਸ ਨੇ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜਨ।
ਕਵੀ ਜੀ ਨੂੰ ਸਮਰਪਿਤ ਹੈ ਕਿ ਜ਼ਿਹਨ 'ਚ ਪਲਦੇ ਜਜ਼ਬੇ ਅਕਸਰ ਰਚਨਾ ਬਣਦੇ, ਮਿਹਨਤ ਕਰ। ਜ਼ਿਹਨ 'ਚ ਪਲਦੇ ਜਜ਼ਬੇ ਅਕਸਰ ਰਚਨਾ ਬਣਦੇ, ਮਿਹਨਤ ਕਰ। ਤਾਪ ਘੜੇ ਅਰ ਮਾਂਜ ਸਵਾਰੇ, ਸੋਨਾ ਕੋਈ ਸੁਨਿਆਰ ਜਿਵੇਂ। ਤਾਪ ਘੜੇ ਅਰ ਮਾਂਜ ਸਵਾਰੇ, ਸੋਨਾ ਕੋਈ ਸੁਨਿਆਰ ਜਿਵੇਂ। ਤੇ ਬਹੁਤਾ ਸਮਾਂ ਨਾ ਲੈਂਦੀ ਹੋਈ, ਮੇਰੀਆਂ 10 ਕਿਤਾਬਾਂ ਛਪ ਚੁੱਕੀਆਂ ਨੇ। ਇੱਕ ਨਿਰੋਲ ਛੰਦਾਂ ਦੀ ਹੈ, 2 ਗਜ਼ਲ ਸੰਗ੍ਰਹਿ ਨੇ, 3 ਕਾਵਿ ਸੰਗ੍ਰਹਿ ਨੇ, 2 ਕਾਵਿ ਸੰਗ੍ਰਹਿ ਬੱਚਿਆਂ ਲਈ ਨੇ, ਇੱਕ ਬੱਚਿਆਂ ਲਈ ਨਾਵਲ ਹੈ ਤੇ 11ਵੀਂ ਕਿਤਾਬ ਬੱਚਿਆਂ ਲਈ ਸੜਕ ਸੁਰੱਖਿਆ ਬਾਰੇ ਨਾਵਲ ਦੇ ਰੂਪ ਵਿੱਚ ਲੋਕ।
ਮੈਲੀ ਭੇੜੀਏ ਜਿਸਮ ਤੇ ਅੱਖ ਰੱਖਦੇ, ਮੈਲੀ ਭੇੜੀਏ ਜਿਸਮ ਤੇ ਅੱਖ ਰੱਖਦੇ, ਰਾਖੇ ਦੇਸ਼ ਦੇ ਸੁੱਤੇ ਕਿਉਂ ਨੀਂਦ ਅੰਦਰ। ਕੂੰਜਾਂ ਭੋਲੀਆਂ ਨੂੰ ਮਿਲੂ ਇਨਸਾਫ ਇੱਕ ਦਿਨ, ਤੇ ਮਾਪੇ ਬੈਠੇ ਨੇ ਇਸ ਉਮੀਦ ਅੰਦਰ, ਮਾਪੇ ਬੈਠੇ ਨੇ ਇਸ ਉਮੀਦ ਅੰਦਰ। ਨਿਤ ਦਿਨ ਦਰਿੰਦਗੀ ਜਾਏ ਵਾਧੀ, ਨਿਤ ਦਿਨ ਦਰਿੰਦਗੀ ਜਾਏ ਵਾਧੀ, ਠੱਲ ਇਸ ਨੂੰ ਪਾਓ ਸੰਸਾਰ ਅੰਦਰ। ਚੱਕਰ ਕੋਰਟ ਕਚਹਿਰੀਆਂ ਲਾਉਣ ਮਾਪੇ, ਤੇ ਕਿੰਨੇ ਲੱਗੇ ਨੇ ਕੇਸ ਕਤਾਰ ਅੰਦਰ।
ਹਰ ਸਰੀਰ ਦੀ ਇੱਕ ਆਤਮਾ ਹੁੰਦੀ ਆ। ਜਦੋਂ ਉਹ ਸਰੀਰ ਤੋਂ ਇੱਕ ਆਤਮਾ ਨਿਕਲ ਜਾਂਦੀ ਆ ਤਾਂ ਉਹਨੂੰ ਅਸੀਂ ਡੈੱਡ ਬੋਡੀ ਦਾ ਨਾਮ ਦੇ ਦਿੰਦੇ ਹਾਂ। ਅਤੇ ਇਸੇ ਤਰ੍ਹਾਂ ਹਰ ਵਿੱਦਿਅਕ ਅਦਾਰਿਆਂ ਦੀ ਇੱਕ ਆਤਮਾ ਹੁੰਦੀ ਆ। ਜੋ ਆਤਮਾ ਜਿਉਂਦੀ ਰਹੇ ਤਾਂ ਉਹ ਵਿੱਦਿਅਕ ਅਦਾਰੇ ਕਦੇ ਨਹੀਂ ਮਰਦੇ। ਪਰ ਮੈਂ ਇਸ ਹਾਲ 'ਚ ਦੇਖਿਆ, ਇਸ ਹਾਲ ਦੇ ਵਿੱਚ ਇੱਕ ਸਰੀਰ ਆ ਅਤੇ ਉਸ ਸਰੀਰ ਦੀਆਂ 12 ਆਤਮਾ ਹੈ ਅਤੇ ਇਸ ਹਾਲ ਦੇ ਵਿੱਚ 12 ਅਲਮੀਰਾ ਬਣੀਆਂ ਹੋਈਆਂ, ਅਲਮਾਰੀਆਂ, ਅਤੇ ਹਰ ਅਲਮਾਰੀ ਦੇ ਵਿੱਚ ਕਿਤਾਬਾਂ ਦਾ ਨੱਕੋ ਨੱਕ ਭਰਿਆ ਭੰਡਾਰ ਆ। ਅਤੇ ਮੈਨੂੰ ਲੱਗਦਾ ਅੱਜ ਸਾਡੀਆਂ ਕਿਤਾਬਾਂ, ਭਾਵੇਂ ਉਹ ਮੇਰੇ ਕੰਪਿਊਟਰ 'ਤੇ PhD ਦੇ ਖੇਤਰ ਦੇ, ਮੈਂ ਐਗਰੀਕਲਚਰ 'ਤੇ ਕੰਮ ਕੀਤਾ, ਸਾਡੇ ਰਿਸਰਚ ਪੇਪਰ ਹੋਣ ਜਾਂ ਜਿੰਨੇ ਵੀ ਕਵੀ ਅਤੇ ਇੱਥੇ ਮਹਿਮਾਨ ਜਿੰਨੇ ਵੀ ਸਿੱਜਦਾ ਬੈਠੇ ਆ, ਅਤੇ ਸਾਡੀਆਂ ਕਿਤਾਬਾਂ ਅਤੇ ਸਾਡੇ ਪਰਚੇ ਜਦੋਂ ਇਹ ਲਾਇਬ੍ਰੇਰੀਆਂ 'ਚ ਹੋਣਗੇ ਤਾਂ ਮੈਨੂੰ ਲੱਗਦਾ ਅਸੀਂ ਜ਼ਿੰਦਗੀ ਭਰ ਕਦੇ ਨਹੀਂ ਮਰਾਂਗੇ। ਅਤੇ ਤੁਹਾਡੀਆਂ ਜਿੰਨੀਆਂ ਕੁ ਮੈਂ ਕਵਿਤਾਵਾਂ ਨੂੰ ਇੱਕ ਪੰਛੀ ਝਾਤ ਮਾਰੀ, ਮੈਨੂੰ ਕਿਤੇ ਨਾ ਕਿਤੇ ਉਹ ਵੀਰ ਰਸ ਮਿਲਿਆ, ਕਿਤੇ ਚੜ੍ਹਦੀ ਕਲਾ ਮਿਲੀ ਤੇ ਉਹ ਸਪਿਰਿਟ ਮਿਲੀ। ਤੇ ਕਦੇ ਨਾ ਕਦੇ ਅੱਜ ਮੈਂ ਜਦੋਂ ਇੱਥੇ ਬੈਠਾ ਕਿਤਾਬ ਨੂੰ ਖੋਲ੍ਹ ਕੇ ਦੇਖਦਾ ਸੀ ਤਾਂ ਕਿਤੇ ਨਾ ਕਿਤੇ ਮੈਨੂੰ ਬੈਰਾਗ ਵੀ ਆਉਂਦਾ ਸੀ। ਤੇ ਗੁਰੂ ਸਾਹਿਬ ਨੇ ਇੰਨੀ ਵਧੀਆ ਸਮਝ ਦਿੱਤੀ ਤੇ ਇੰਨਾ ਵਧੀਆ ਹੁਨਰ ਦਿੱਤਾ। ਨਹੀਂ ਕਵੀ ਜਿਹੜਾ ਹੁੰਦਾ ਉਹ ਕਮਰੇ 'ਚ ਬੈਠ ਕੇ ਦੋ ਚਾਰ ਤੁਕਾਂ ਉੱਧਰੋਂ ਲਿਖ ਲੈਂਦਾ ਤੇ ਦੋ ਚਾਰ ਤੁਕਾਂ ਉੱਧਰੋਂ ਲਿਖ ਲੈਂਦਾ। ਇਹ ਪਿੰਡੇ 'ਤੇ ਹੰਢਾਈਆਂ ਧੁੱਪਾਂ 'ਚ ਧੌਲੇ ਨਹੀਂ ਆਏ, ਹਰ ਪਿੰਡੇ 'ਤੇ ਹੰਢਾ ਕੇ ਹਰ ਇੱਕ ਅੱਖਰ ਲਿਖਿਆ ਗਿਆ। ਤੇ ਗੁਰੂ ਸਾਹਿਬ ਮਿਹਰਾਂ ਕਰਨ, ਇਹ ਕਲਮਾਂ ਐਸੇ ਤਰ੍ਹਾਂ ਚੱਲਦੀਆਂ ਰਹਿਣ ਤੇ ਅਸੀਂ ਆਪਣੇ ਵੱਡਿਆਂ ਤੋਂ, ਆਪਣੇ ਬਜ਼ੁਰਗਾਂ ਤੋਂ, ਤੁਹਾਡੇ ਵਰਗੀਆਂ ਮਹਾਨ ਸ਼ਖਸੀਅਤਾਂ ਤੋਂ ਐਸੇ ਤਰ੍ਹਾਂ ਸੇਧ ਲੈਂਦੇ ਰਹੇ।
ਮਾਨ ਇਲਾਕਾ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਫੰਕਸ਼ਨ ਹੈ, ਬੜੀ ਮਹੱਤਤਾ ਰੱਖਦਾ ਹੈ। ਆਪਾਂ ਨੂੰ ਜੇ ਆਪਾਂ ਦੇਖੀਏ, ਜਿਹੜਾ ਇਸ ਜ਼ਿੰਦਗੀ ਦੇ ਵਿੱਚ ਮੌਕਾ ਮਿਲਿਆ ਹੈ ਇਸ ਸਮਾਜ ਦੇ ਵਿੱਚ ਰਹਿਣ ਦਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਬਖਸ਼ਿਸ਼ ਹੋਈ ਹੈ ਕਿ ਆਪਾਂ ਨੂੰ ਬੁੱਧੀ ਦਿੱਤੀ ਹੈ। ਉਸ ਬੁੱਧੀ ਨੂੰ ਕਿਸ ਤਰ੍ਹਾਂ ਜਗਾਉਣਾ ਹੈ, ਕਿਸ ਤਰ੍ਹਾਂ ਅਸੀਂ ਆਪਣੀ ਅੱਗੇ ਡਿਊਟੀ ਨਿਭਾਉਣੀ ਹੈ, ਉਹਦੇ ਬਾਰੇ ਜ਼ਰੂਰ ਸੁਣਨਾ ਤੇ ਵਿਚਾਰ ਕਰਨੀ ਪਊਗੀ ਕਿ ਕਿਸ ਤਰ੍ਹਾਂ, ਜਿਸ ਤਰ੍ਹਾਂ ਭਾਈ ਹਾਕਮ ਸਿੰਘ ਨੇ ਜੀਵਨ ਦੇ ਬਾਰੇ ਲਿਖਿਆ ਹੈ, ਇਹ ਚੀਜ਼ ਗੀਤ ਦੇ ਰਾਹੀਂ ਪਹਿਲਾਂ ਆਪਣੇ ਸਾਥੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਆਖ ਕੇ ਗਏ ਨੇ ਕਿ ਸਾਨੂੰ ਲੋੜ ਹੈ ਉਹੋ ਜਿਹੀ ਸ਼ਖਸੀਅਤ ਦੀ। ਇਸ ਕਿਤਾਬ ਨੂੰ ਪੜ੍ਹ ਕੇ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਰਸਤਾ ਤਾਂ ਸਾਨੂੰ ਵਿਖਾ ਗਏ, ਲੇਕਿਨ ਹੁਣ ਅੱਗੇ ਉਹਨੂੰ ਅਸੀਂ ਤੋਰਨਾ, ਉਹਨੂੰ ਤੋਰਨ ਦਾ ਢੰਗ ਤਰੀਕਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ। ਇੱਕ ਇੱਕ ਸ਼ਬਦ ਆਪਣੇ ਜੀਵਨ ਬਾਰੇ, ਸਮਾਜ ਬਾਰੇ, ਕਿ ਅਸੀਂ ਅੱਗੇ ਉਹਨੂੰ ਪੜ੍ਹ ਕੇ ਕਿਸ ਤਰ੍ਹਾਂ ਚੱਲਣਾ। ਔਰ ਉਹ ਉਸ ਚੀਜ਼ ਨੂੰ ਤੋਰਦੇ ਹੋਏ, ਅੱਗੇ ਤੋਰਦੇ ਹੋਏ ਭਾਈ ਹਾਕਮ ਸਿੰਘ ਨੇ ਉਸੇ ਗੁਰੂ ਨਾਨਕ ਦਾ ਜੋ ਮਿਸ਼ਨ ਹੈ ਉਹਨੂੰ ਅੱਗੇ ਤੋਰਿਆ। ਅੱਜ ਲੋੜ ਹੈ ਕਿ ਜਿਹੜਾ ਇਹ ਸਾਨੂੰ ਜੀਵਨ ਮਿਲਿਆ ਹੈ, ਕਿ ਅਸੀਂ ਇਹਨੂੰ ਇਸੇ ਤਰ੍ਹਾਂ ਨਹੀਂ ਜਾਣ ਦੇਣਾ, ਇਹਦੇ ਵਿੱਚ ਕੁਝ ਖੱਟ ਕੇ ਔਰ ਕੁਝ ਦੱਸ ਕੇ ਜਾਣਾ।
ਹਾਕਮ ਸਿੰਘ ਜੀ, ਪਿਆਰਾ ਸਿੰਘ ਰਾਹੀਲਾ।
ਸਨਮਾਨ ਤਾਂ ਲੈ ਕੇ ਜਾਓ। ਸਨਮਾਨ ਤਾਂ ਸਰ, ਸਨਮਾਨ ਤਾਂ ਲੈ ਕੇ ਜਾਓ। ਇੱਕ ਮਿੰਟ ਮਾੜਾ।
ਬੋਲੇ ਸੋ ਨਿਹਾਲ।
ਕੀਤੀ ਹੈ।
ਇਹ ਭਾਈ ਰਵਿੰਦਰਪਾਲ ਸਿੰਘ ਜੀ, ਮੈਂ ਇਹਨਾਂ ਬਾਰੇ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੈਂ 2016 ਚ ਮੈਂ ਕਿਤਾਬ ਦੀ ਦਿੱਤੀ ਗੁਰਦੁਆਰਾ ਸਾਹਿਬ ਅਕਾਲੀ ਦਫ਼ਤਰ ਦੀ।
ਹਾਂਜੀ, ਪਲੀਜ਼ ਸਾਹਮਣੇ।